ਤੇ ਭਾਵੇਂ ਕੋਈ ਹੋਰ ਏਜੰਸੀਆਂ ਹੋਣ, ਬਾਪੂ ਡੱਲੇਵਾਲ ਦੇ ਕੋਲ ਪਹੁੰਚਣ ਤੋਂ ਪਹਿਲਾਂ ਲੱਖਾਂ ਮੌਤ ਦੀ ਗਿਣਤੀ ਦੇ ਵਿੱਚ ਸਾਡੀਆਂ ਲਾਸ਼ਾਂ ਤੋਂ ਟੱਪ ਕੇ ਜਾਣਾ ਪਏਗਾ, ਫਿਰ ਬਾਪੂ ਡੱਲੇਵਾਲ ਕੋਲ ਪਹੁੰਚੋ। ਐਵੇਂ ਨਹੀਂ ਪਹੁੰਚਿਆ ਜਾਵੇਗਾ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿਵੇਂ ਜਿਵੇਂ ਪੂਰੇ ਪੰਜਾਬ ਦੇ ਵਿੱਚ ਜਿੰਨੇ ਜਿੰਨੇ ਵੀ ਪੁਆਇੰਟ ਹੈਗੇ ਨੇ, ਜਿੱਥੇ ਜਿੱਥੇ ਵੀ ਸਮਾਪਤੀ ਹੁੰਦੀ ਹੈ, ਨਾਲ ਦੀ ਨਾਲ ਆਪਣੇ ਪਿੰਡਾਂ ਵਿੱਚੋਂ ਭਾਵੇਂ ਇੱਕ ਇੱਕ ਗੱਡੀ ਕੱਢੋ ਤੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਪਹੁੰਚੋ।
ਬਿਲਕੁਲ ਬਿਲਕੁਲ ਘੱਟ ਰੇਟ ਤੇ ਖਰੀਦ ਕੇ ਤੇ ਘੱਟ ਰੇਟ ਤੇ ਖਰੀਦ ਕੇ ਮੌਲਾਂ ਦੇ ਵਿੱਚ ਵੱਧ ਰੇਟ ਤੇ ਵੇਚਣਗੇ। ਮੰਨ ਲਓ
ਹਜ਼ਾਰ ਦੇ ਕਰੀਬ ਜਿਹੜੇ ਪਟਿਆਲੇ ਦੇ ਵਿੱਚ ਪੁਲਿਸ ਇਕੱਠੀ ਕਰ ਲਈ ਗਈ ਹੈ। ਕਿ ਬਾਪੂ ਡੱਲੇਵਾਲ ਸਾਹਿਬ ਨੂੰ ਚੱਕ ਕੇ ਜਿਸ ਤਰ੍ਹਾਂ ਬਾਪੂ ਸੂਰਤ ਸਿੰਘ ਖਾਲਸਾ ਨੂੰ ਅੱਜ ਤੱਕ ਕਿਸੇ ਨੇ
ਅੱਜ ਬੰਦ ਦੇ ਦੌਰਾਨ ਤੁਹਾਨੂੰ ਪ੍ਰਸ਼ਾਸਨ ਵੱਲੋਂ ਲੋਕਾਂ ਦਾ ਸਹਿਯੋਗ ਕਿਵੇਂ ਦਾ ਰਿਹਾ ਜੀ?
ਲੋਕਾਂ ਦਾ ਪਬਲਿਕ ਬਹੁਤ ਸਹਿਯੋਗ ਦੇ ਰਹੀ ਹੈ, ਪੂਰਾ ਸਪੋਰਟਿਵ ਕੰਮ ਚੱਲ ਰਿਹਾ ਤੇ ਕੋਈ ਵੀ ਲਾਅ ਐਂਡ ਆਰਡਰ the situation ਬਿਲਕੁਲ ਬਰਕਰਾਰ ਹੈ, ਕੋਈ ਇਦਾਂ ਦਾ ਇਸ਼ੂ ਨਹੀਂ ਹੈ।
ਕਿਸੇ ਤਰ੍ਹਾਂ ਦੀ ਮੁਸ਼ਕਲ ਪਰੇਸ਼ਾਨੀ ਆਈ ਹੋਵੇ?
ਕੋਈ ਮੁਸ਼ਕਲ ਨਹੀਂ ਆ ਰਹੀ, ਬਹੁਤ ਸਮੂਥਲੀ ਚੱਲ ਰਿਹਾ ਸਾਰਾ। ਟ੍ਰੈਫਿਕ ਅਸੀਂ ਆਲਰੇਡੀ ਡਾਇਵਰਟ ਕੀਤਾ ਹੋਇਆ ਡਿਫਰੈਂਟ ਡਾਇਰੈਕਸ਼ਨਸ ਤੋਂ।
ਤੇ ਆਉਣ ਜਾਣ ਵਾਲੇ ਵਾਸਤੇ ਕਿਹੋ ਜਿਹੀ ਸੁਵਿਧਾ ਵਾਸਤੇ ਆਵਾਜਾਈ ਚਾਲੂ ਰੱਖੀ ਜੀ?
ਆਉਣ ਜਾਣ ਵਾਲਿਆਂ ਲਈ ਅਸੀਂ ਟ੍ਰੈਫਿਕ ਡਾਇਵਰਜਨ ਕੀਤੀ ਹੋਈ ਆ। ਵੈਸੇ ਆਲਰੇਡੀ ਮੈਸੇਜ ਲੱਗ ਹੀ ਗਿਆ ਸੀ ਕਿ ਅੱਜ ਬੰਦ ਰਹੇਗਾ 4 ਵਜੇ ਤੱਕ, ਤਾਂ ਪਬਲਿਕ ਆਲਰੇਡੀ ਅਵੇਅਰ ਸੀ ਇਸ ਨੂੰ ਲੈ ਕੇ। Thank you.